ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਬੀਤੇ ਦਿਨੀ ਇੱਕ ਮਾਲ ਰੋਡ ਦੇ ਉੱਤੇ ਨਾਮੀ ਹੋਟਲ ਦੇ ਵਿੱਚ ਬਰਥਡੇ ਸੈਲੀਬ੍ਰੇਟ ਕਰਨ ਆਏ ਤੇ ਉੱਥੇ ਗੋਲੀਆਂ ਚੱਲੀਆਂ ਸਨ ਤੇ ਕਈ ਲੋਕ ਘਾਇਲ ਹੋ ਗਏ ਸਨ ਤੇ ਪੁਲਿਸ ਵੱਲੋਂ ਇਨਵੈਸਟੀਗੇਸ਼ਨ ਕੀਤੀ ਗਈ ਤਾਂ ਸੰਚਾਲਕ ਸਮੇਤ 3 ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ 2 ਬੰਦੇ ਹਜੇ ਫਰਾਰ ਹਨ। ਇਨਵੈਸਟੀਗੇਸ਼ਨ ਕਰ ਰਹੇ ਪੁਲਿਸ ਆਫੀਸਰ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਜਾਣਕਾਰੀ ਦਿੱਤੀ ਕਿ ਜਦੋਂ ਇਨਕੁਆਇਰੀ ਸਾਹਮਣੇ ਆਈ ਤਾਂ ਉੱਥੇ ਪਤਾ ਚੱਲਿਆ ਕਿ ਹੋਟਲ ਦੇ ਸੰਚਾਲਕ ਨਾਲ ਮਿਲ ਕੇ ਹੋਰ ਕਈ ਲੋਕ ਇੱਥੇ ਲੜਕੀਆਂ ਦੀ ਸਪਲਾਈ ਕਰਦੇ ਸਨ ਤੇ ਦੇਹ ਵਪਾਰ ਦਾ ਧੰਦਾ ਕਰਦੇ ਸਨ, ਜਿਸ ਦੇ ਉੱਤੇ ਕਾਰਵਾਈ ਕਰਦੇ ਹੋਏ 3 ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ, ਜਿਸ ਦੇ ਵਿੱਚ ਇੱਕ ਔਰਤ ਵੀ ਸ਼ਾਮਲ ਹਨ। ਪੁਲਿਸ ਵੱਲੋਂ ਰਿਮਾਂਡ ਲੈ ਕੇ ਅਗਲੀ ਕਾਰਵਾਈ ਆਰੰਭ ਦਿੱਤੀ ਗਈ ਹੈ। ਆਓ ਜਾਣਦੇ ਆਪਾਂ ਪੂਰਾ ਮਾਮਲਾ ਕੀ ਹੈ।
ਦੋਸ਼ ਤੁਹਾਡੇ ਤੇ ਲੱਗੇ ਆ ਜਿਹੜੇ?
ਦੋਸ਼ ਲੱਗੇ ਆ। ਗਲਤ ਹੈ ਕਿ ਸਹੀ ਹੈ ਜੀ? ਪਛਤਾਵਾ ਕੋਈ?
ਪਛਤਾਵਾ ਕੋਈ ਪਛਤਾਵਾ ਨਹੀਂ।
ਹਾਂਜੀ,
ਕੋਈ ਪਛਤਾਵਾ ਨਹੀਂ।
ਬਹੁਤ ਤੁਸੀਂ ਰੱਖਣਾ ਚਾਹੁੰਦੇ ਹੋ ਉਹਦਾ ਪੱਖ?
ਨਹੀਂ ਨਹੀਂ, ਕੋਈ ਪੱਖ ਨਹੀਂ, ਬਸ ਠੀਕ ਹੈ ਜੀ।
ਠੀਕ।
ਹਾਂਜੀ ਸਰ, ਕੀ ਮਾਮਲਾ ਜਿਹੜਾ ਦੋਸ਼ੀ ਲਿਆਂਦੇ ਤੁਸੀਂ ਇੱਥੇ, ਕੁਛ ਬੰਦੇ ਲਿਆਂਦੇ ਗਏ ਤੁਹਾਡੇ ਵੱਲੋਂ?
ਇਹ ਜਿਹੜਾ ਕੱਲ੍ਹ ਗੋਲੀ ਚੱਲੀ ਸੀਗੀ ਵਾਹੀਆ ਫੋਰਟ ਹੋਟਲ ਦੇ ਵਿੱਚ, ਉਸ ਸੰਬੰਧੀ ਅਸੀਂ 3 ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ, ਜਿਨ੍ਹਾਂ ਦਾ ਮੈਡੀਕਲ ਕਰਾ ਕੇ ਤੇ ਇਹਨਾਂ ਨੂੰ ਸਿਵਲ ਹਸਪਤਾਲ ਦੇ ਵਿੱਚ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਜਾਊਗਾ।
ਜੀ, ਕੀ ਮਾਮਲਾ ਕੀ ਸੀ ਜੀ?
ਮਾਮਲਾ ਤਾਂ ਇੱਕ ਬਰਥਡੇ ਪਾਰਟੀ 'ਤੇ ਆਏ ਸੀਗੇ ਤੇ ਉਹਦੇ ਵਿੱਚ ਜਿਹੜਾ ਇੱਕ ਦੋਸ਼ੀ ਹੈਗਾ ਕਨਕ, ਉਹਦੀ ਸਹੇਲੀ ਸੀਗੀ, ਉਹਨੂੰ ਲੈ ਕੇ ਉੱਥੇ ਉਹਨਾਂ ਦੀ ਦੂਜੀ ਪਾਰਟੀ ਨਾਲ ਤਕਰਾਰ ਹੋ ਗਈ। ਤਕਰਾਰ ਹੋਣ ਤੋਂ ਬਾਅਦ ਸਾਹਿਲ ਵੱਲੋਂ ਗੋਲੀਆਂ ਚਲਾਈਆਂ ਗਈਆਂ।
ਕਿੰਨੇ ਬੰਦੇ ਪਰਚਾ ਦਰਜ ਕੀਤਾ?
ਇਹ 3 ਬੰਦੇ ਅਸੀਂ ਗ੍ਰਿਫਤਾਰ ਕਰ ਲਏ।
ਤੇ ਹੋਰ ਵੀ ਹੈਗੇ?
ਹੋਰ ਵੀ ਹੈਗੇ।
ਹੋਟਲ ਮਾਲਕ ਵੀ ਵਿੱਚ ਹੈਗੇ?
ਹੋਟਲ ਮਾਲਕ ਵੀ ਵਿੱਚ।
ਤੇ ਲੜਕੀ?
ਲੜਕੀਆਂ ਵੀ ਹੈਗੀਆਂ।
ਤੇ ਉਹ ਕਦੋਂ ਇਹਨਾਂ ਨੂੰ ਗ੍ਰਿਫਤਾਰੀ ਲਈ?
ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰ ਲਿਆ ਜਾਊਗਾ।
ਸਰ, ਕੋਈ ਹੋਰ ਉੱਥੇ ਵੀ ਦੇਖ ਸਾਹਮਣੇ ਆਇਆ ਵੀ ਉੱਥੇ ਸੈਕਸ ਰੈਕਟ ਵੀ ਚੱਲਦਾ ਸੀ ਹੋਟਲ ਦੇ ਵਿੱਚ?
ਹਾਂ, ਇਹ ਵੀ ਇਤਲਾਹ ਸੀਗੀ ਆਪਾਂ ਨੂੰ।
ਕੀ ਜੀ?
ਵੀ ਉੱਥੇ ਸੈਕਸ ਰੈਕਟ ਵੀ ਚੱਲਦਾ, ਲੜਕੀਆਂ ਸਪਲਾਈ ਕਰਦੇ ਉਹ।
ਵੀ ਲੜਕੀਆਂ ਬਾਹਰੋਂ ਆਉਂਦੀਆਂ?
ਹੋਟਲ ਸੰਚਾਲਕ ਨਾਲ ਮਿਲ ਕੇ ਕਰਦੇ ਸੀ?
ਹਾਂਜੀ ਹਾਂ, ਹੋਟਲ ਸੰਚਾਲਕ ਨਾਲ।
ਅੱਛਾ, ਬਾਕੀ ਇਹਦੇ ਵਿੱਚ ਸੰਬੰਧ ਦੇ ਵਿੱਚ ਜਿੰਨੇ ਵੀ ਬਾਕੀ ਦੋਸ਼ੀ ਰਹਿ ਗਏ ਉਹ ਵੀ ਜਲਦ?
ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰ ਲਾਂਗੇ।
ਪਿਛਲਾ ਇਹਨਾਂ ਦਾ ਬੈਕਗ੍ਰਾਉਂਡ ਕੀ ਸਾਹਮਣੇ ਆਇਆ ਹੁਣ?
ਬੈਕਗਰਾਉਂਡ ਅਜੇ ਚੈੱਕ ਕਰ ਰਹੇ ਹੈਗੇ ਅਤੇ ਪੜਤਾਲ ਕਰਨ 'ਤੇ ਪਤਾ ਲੱਗੂਗਾ ਵੀ ਇਹਦਾ ਕੀ ਹੈ।
ਸਰ, ਜੇ ਆਪਾਂ ਅਸਲੇ ਦੀ ਗੱਲ ਕਰੀਏ, ਜਿਹੜਾ ਫਾਇਰ ਹੋਇਆ ਸੀ ਉਹ ਨਜਾਇਜ਼ ਅਸਲਾ ਸੀ ਕਿ
ਨਹੀਂ ਨਹੀਂ, ਉਹਦਾ ਆਪਦਾ ਖੁਦ ਦਾ, ਸਾਹਿਲ ਦਾ ਆਪਦਾ ਖੁਦ ਦਾ ਲਾਇਸੈਂਸੀ ਅਸਲਾ ਸੀ।
ਲਾਇਸੈਂਸੀ ਅਸਲਾ ਸੀ। ਅੱਛਾ, ਤੇ ਇਹਦੇ 'ਚ ਫਿਰ ਕਿੰਨੇ ਆਪਣਾ ਜ਼ਖਮੀ ਹੋਏ ਸੀ ਬੰਦੇ?
ਇਹਦੇ ਵਿੱਚ 5 ਬੰਦੇ ਜ਼ਖਮੀ ਹੋਏ ਸੀਗੇ।
ਹੁਣ ਜੇਰੇ ਇਲਾਜ ਹੈ?
ਉਹ ਜੇਰੇ ਇਲਾਜ।
ਹੁਣ ਕਿਸ ਤਰ੍ਹਾਂ ਦੀ ਕਾਰਵਾਈ ਤੁਹਾਡੇ ਵੱਲੋਂ ਕੀਤੀ ਜਾ ਰਹੀ ਇਸ ਮਾਮਲੇ 'ਚ?
ਅਸੀਂ ਤਾਂ ਜੋ ਕਾਨੂੰਨ ਅਨੁਸਾਰ ਕਾਰਵਾਈ ਬਣਦੀ ਉਹ ਕਰਾਂਗੇ।
ਵੈਸੇ ਤੁਸੀਂ ਅੱਜ ਮੈਡੀਕਲ ਵੀ ਕਰਾਇਆ ਹਸਪੀਟਲ ਵਿੱਚ, ਕੋਰਟ ਵਿੱਚ ਪੇਸ਼ ਕਰੋਗੇ, ਪੁਲਿਸ ਰਿਮਾਂਡ ਲਿੱਤਾ ਜਾਊਗਾ?
ਬਿਲਕੁਲ ਲਿੱਤਾ ਜਾਊਗਾ।
ਕਿੰਨੇ ਦਿਨਾਂ ਦਾ ਹੈ?
ਅਸੀਂ ਇੱਕ ਹਫ਼ਤੇ ਦਾ ਪੁਲਿਸ ਰਿਮਾਂਡ ਲਵਾਂਗੇ ਇਹਨਾਂ ਦਾ।